ਕਿੰਨੇ ਮਾਡਲ ਹੈ ਜੀ ਇਹ?
ਚੌਦਾਂ ਮਾਡਲ ਆ ਵੀਰੇ।
ਠੀਕ ਹੈ ਜੀ, ਸਵਿਫਟ।
ਚੌਦਾਂ ਮਾਡਲ, ਡੀਜ਼ਲ ਦੀ ਗ- ਕਾਰ ਹੈ।
ਹਾਂਜੀ।
ਸਾਰੀ ਗੱਡੀ original ਹੈ। ਬੰਪਰ ਤੋਂ ਬੰਪਰ।
ਠੀਕ ਆ ਜੀ। ਠੀਕ ਆ, ਵਿੱਚੋਂ ਵੀ
ਵਿੱਚੋਂ ਵੀ ਸਾਰੀ ਇੰਟੀਰੀਅਰ ਇੰਟੋਰ ਦੀ ਗੱਡੀ, ਸੀਟ ਸੂਟ ਕਵਰ ਸਾਰੀ A to Z ਜਰਾ ਨਵੇਂ ਫੁੱਲ ਯਾਰ।
ਨਵੇਂ ਲੱਗੇ ਵੇ ਆ ਸੀਟ ਕਵਰ। ਠੀਕ ਆ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ, ਅੱਜ ਪਹੁੰਚੇ ਹਾਂ ਪਿੰਡ ਸੇਰੋਂ। ਅੱਜ ਦੀ ਵੀਡੀਓ ਤੁਹਾਨੂੰ ਦਿਖਾਉਣਾ ਹੈ ਸਵਿਫਟ ਗੱਡੀ ਸੇਲ ਤੇ, ਬਾਈ ਨਾਲ ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਠੀਕ ਹੋ ਜੀ?
ਵਧੀਆ ਜੀ ਬਾਈ, ਤੁਸੀਂ ਦੱਸੋ ਜੀ।
ਠੀਕ ਆ ਜੀ, ਗੱਡੀ ਕਿੰਨੇ ਮਾਡਲ ਹੈ ਜੀ ਇਹ?
ਚੌਦਾਂ ਮਾਡਲ ਆ ਵੀਰੇ।
ਠੀਕ ਆ ਜੀ, ਸਵਿਫਟ।
ਚੌਦਾਂ ਮਾਡਲ, ਡੀਜ਼ਲ ਦੀ ਗ- ਕਾਰ ਹੈ।
ਹਾਂਜੀ।
ਸਾਰੀ ਗੱਡੀ original ਹੈ। ਬੰਪਰ ਤੋਂ ਬੰਪਰ।
ਠੀਕ ਆ ਜੀ। ਠੀਕ ਆ, ਵਿੱਚੋਂ ਵੀ
ਵਿੱਚੋਂ ਵੀ ਸਾਰੀ ਇੰਟੀਰੀਅਰ ਇੰਟੋਰ ਦੀ ਗੱਡੀ, ਸੀਟ ਸੂਟ ਕਵਰ ਸਾਰੀ A to Z ਜਰਾ ਨਵੇਂ ਫੁੱਲ ਯਾਰ।
ਨਵੇਂ ਲੱਗੇ ਵੇ ਆ ਸੀਟ ਕਵਰ।
ਕਿਸੇ ਚੀਜ਼ ਦੀ ਰੁਪਿਆ ਲਾਉਣ ਦੀ, ਟਾਇਰ ਟੂਰ ਲਾਏ ਨਵੇਂ ਨੇ ਕੰਪਨੀ ਦੇ।
ਠੀਕ ਆ ਜੀ। ਕੰਪਨੀ ਦੇ ਲਾਏ ਆ।
ਹਾਂ, ਪੰਦਰਾਂ ਦੇ ਟਾਇਰ ਪਾਏ ਹੋਏ ਨੇ।
ਠੀਕ ਆ ਜੀ।
ਹਾਂ, ਕੰਪਨੀ ਮੈਡ ਸਾਰੀ ਚੀਜ਼।
ਟਾਇਰਾਂ ਦੀ ਕੰਡੀਸ਼ਨ ਜੀ?
ਅੱਸੀ ਨੱਬੇ ਪਰਸੈਂਟ ਪਏ ਨੇ ਟਾਇਰ ਅਪੋਲੋ ਦੇ।
ਠੀਕ ਆ ਜੀ।
ਹੂੰ ਜਮਾ ਫੁੱਲ ਓਕੇ ਵੀਰੇ।
ਇੰਜਨ ਗੇਅਰ ਦੀ ਗੱਡੀ ਕਿਵੇਂ ਹੈ ਜੀ? ਠੀਕ ਆ ਜੀ।
ਹੂੰ ਨੰਬਰ ਹਰਿਆਣੇ ਦਾ, ਐਨਓਸੀ ਮਿਲ ਜੂਗੀ।
ਨੰਬਰ ਬਈ? ਠੀਕ ਆ ਜੀ।
ਹੂੰ ਪੀਵੀ ਲਾਉਣਾ, ਬੀਮਾ ਪ੍ਰਦੂਸ਼ਣ ਸਾਲ ਸਾਲ ਦਾ ਫੁੱਲ ਪਿਆ ਇਹਦਾ।
ਠੀਕ ਆ ਜੀ।
ਹੂੰ
ਮਾਡਲ ਸੀਗਾ ਇਹ ਜੀ?
ਚੌਦਾਂ ਮਾਡਲ ਆ ਵੀਰੇ।
ਚੌਦਾਂ ਮਾਡਲ, ਡੀਜ਼ਲ ਦੀ ਗੱਡੀ ਆ ਬਈ।
ਡੀਜ਼ਲ ਦੀ ਗੱਡੀ ਆ ਵੀਰੇ।
ਤੇ ਬਾਕੀ ਕਾਪੀ ਕਾਗਜ਼ਾਂ ਦੀ ਬਈ?
ਓਕੇ ਵੀ, ਇੱਕ ਹਾਜ਼ਰ ਨਹੀਂ ਵੀਰੇ ਆਪਣੇ ਕਾਊਂਟਰ ਤੇ।
ਠੀਕ ਆ ਜੀ।
ਹਾਂ, ਸਾਰਾ ਕੁਝ ਹਾਜ਼ਰ ਤੇ ਪਿਆ।
ਠੀਕ ਆ, ਓਨਰ ਕਿੰਨੇ ਬਈ?
ਇਹ ਸੈਕਿੰਡ ਓਨਰ ਆ ਵੀਰੇ।
ਠੀਕ ਆ ਜੀ, ਸੈਕੰਡ ਓਨਰ ਆ।
ਹੂੰ ਸੈਕਿੰਡ ਓਨਰ ਆ।
ਠੀਕ ਆ ਬਈ, ਧੋਤੀ ਦਾਤੀ ਨਹੀਂ ਹੈਗੀ ਅਜੇ ਤਾਂ ਗੱਡੀ।
ਬਸ ਉਹ ਚਲਾਣ ਵੇ ਕਿਤੇ ਮੂਡ 'ਚ ਨਹੀਂ ਵੇਚਣ ਦੇ, ਕਹਿੰਦਾ ਵੀਡੀਓ ਬਣਾਉਣੀ ਆ ਬਣਾ ਲਓ।
ਠੀਕ ਆ ਜੀ। ਠੀਕ ਆ ਬਾਈ, ਡਿਮਾਂਡ ਡਮੂੰਡ ਕੀ ਰੱਖੀ ਹੈ ਗੱਡੀ ਦੀ?
ਸਾਢੇ ਤਿੰਨ ਲੱਖ ਹੀ ਦੇ ਦਾਂਗੇ।
ਸਾਢੇ ਤਿੰਨ ਦੀ?
ਹਾਂਜੀ।
ਠੀਕ ਆ ਜੀ, ਮਾਨਤਾਨ ਬਾਈ ਠੀਕ ਆ।
ਕਰਦਾ ਮੌਕੇ ਤੇ, ਕੋਈ ਗੱਲ ਨਹੀਂ। ਹੂੰ।
ਚਾਲ ਚਲਾਵਾ ਗੱਡੀ ਦਾ ਜੀ?
ਪੂਰਾ ਓਕੇ ਵੀਰੇ।
ਠੀਕ ਆ ਜੀ।
ਚਲਾਈ ਦੀ ਗੱਡੀ, ਕਿਸੇ ਚੀਜ਼ ਦੀ ਕੋਈ ਘਾਟ ਨਹੀਂ, ਰੁਪਈਆ ਨਹੀਂ ਲੱਗਦਾ ਗੱਡੀ ਦੇ ਯਾਰ।
ਠੀਕ ਆ, ਇਹ ਨਹੀਂ ਹੈਗਾ ਵੀ ਰੁਪਿਆ ਲਾਉਣ ਦੀ ਲੋੜ ਆ।
ਕੁਛ ਨਹੀਂ ਰੁਪਈਆ ਲਾਉਣ ਦੀ ਲੋੜ ਹੈ।
ਠੀਕ ਆ ਜੀ। ਕੰਡੀਸ਼ਨ ਗੱਡੀ ਦੀ ਬਈ ਦੇਖ ਸਕਦੇ ਹੋ ਤੁਸੀਂ, ਸਾਹਮਣੇ ਆ ਤੁਹਾਡੇ। ਬਾਕੀ ਆਪਦਾ ਇੱਕ ਵਾਰੀ ਆਓ, ਵਿਜ਼ਿਟ ਕਰੋ, ਟਰਾਈ ਮਾਰ ਕੇ ਗੱਡੀ ਤੁਸੀਂ ਚੈੱਕ ਕਰਕੇ ਲੈ ਜਾਓ। ਤੇ ਕੰਟੈਕਟ ਨੰਬਰ ਆਪਣਾ ਜੀ?
ਚੁਰਾਨਵੇਂ ਇੱਕ ਪਚੱਤਰ ਇਕਵੰਜਾ ਹਜ਼ਾਰ।
ਠੀਕ ਆ ਜੀ।
ਪਿੰਡ ਸੇਰੋਂ ਆ, ਤਹਿਸੀਲ ਸੁਨਾਮ, ਜ਼ਿਲ੍ਹਾ ਸੰਗਰੂਰ।
ਹਾਂਜੀ। ਠੀਕ ਆ, ਖੇਤਾਂ ਦੇ ਵਿੱਚ ਘਰੀ ਖੜੀ ਆ ਗੱਡੀ।
ਕਰੀ ਖੜੀ ਆ ਆਪਣੀ।
ਠੀਕ ਆ ਬਾਈ, ਸਕਰੀਨ ਤੇ ਨੰਬਰ ਚੱਲ ਰਿਹਾ, ਗੱਡੀ ਖਰੀਦਣੀ ਆ ਕੰਟੈਕਟ ਕਰ ਲਿਓ। ਧੰਨਵਾਦ।